ਸਰ, ਕੀ ਹੈ?
ਇਹਦੇ 'ਚ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਵੇਂ ਤੁਸੀਂ ਦੇਖਿਆ ਮਾਨਯੋਗ ਡੀਜੀਪੀ ਸਾਹਿਬ ਵੀ ਅੰਮ੍ਰਿਤਸਰ ਵੀ ਮੀਟਿੰਗਸ ਕਰ ਰਹੇ ਹੈ ਤੇ ਜਲੰਧਰ ਵੀ, ਕਿਉਂਕਿ ਜਿਹੜਾ ਅੱਗੇ ਹੁਣ ਇਹ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ। ਇਹਦੇ ਵਿੱਚ ਜਿਵੇਂ ਦੁਸਹਿਰਾ ਹੈਗਾ, ਫਿਰ ਦੀਵਾਲੀ ਸੀਜ਼ਨ ਹੈ ਤੇ ਸਾਨੂੰ ਬਾਹਰੋਂ ਵੀ ਡੀਜੀ ਲਾਅ ਐਂਡ ਆਰਡਰ ਵੱਲੋਂ ਫੋਰਸ ਮਿਲੀ ਹੈ। ਤੇ ਇਹ 'ਚ ਇਹੀ ਹੁੰਦਾ ਮੇਨ ਵੀ ਫੋਰਸ ਦੀ ਪ੍ਰੈਜ਼ੈਂਸ ਹੋਵੇ, ਲੋਕਾਂ ਦਾ ਜਿਹੜੀ ਸੈਂਸ ਆਫ ਸਿਕਿਉਰਿਟੀ ਹੈ ਉਹ ਬੜੀ ਵੱਧਦੀ ਹੈ, ਕਿਉਂਕਿ ਲੋਕਾਂ ਨੇ ਹੁਣ ਅੱਗੇ ਬਾਜ਼ਾਰਾਂ ਦੇ ਵਿੱਚ ਆਪਣੀ ਖਰੀਦ ਫਰੋਖਤ ਕਰਨੀ ਹੈ, ਦੀਵਾਲੀ ਦੇ ਤਿਉਹਾਰ ਆਉਣੇ ਹੈ, ਤਾਂ ਕਿ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ।
ਕੀ ਇਹ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਇਹ ਜਿਹੜੇ ਸਾਡੇ ਤਿਉਹਾਰ ਹੈ, ਬੜੇ ਪੁਰਾਣੇ ਤਿਉਹਾਰ ਹੈ, ਬੜੇ ਲੋਕੀ ਜਿਵੇਂ ਹੁਣ ਵੀ ਦੇਖੋ ਨਰਾਤੇ ਖਤਮ ਹੋ ਰਹੇ ਹੈ ਤੇ ਅੱਗੇ ਦੁਸਹਿਰਾ ਸ਼ੁਰੂ ਹੋ ਰਿਹਾ ਤੇ ਇਹਦੇ ਵਿੱਚ ਲੋਕੀ ਬੜੀ ਸ਼ਰਧਾ ਨਾਲ ਮਨਾਉਂਦੇ ਆ, ਲੋਕੀ ਬੜੇ ਇਮੋਸ਼ਨਲ ਹੁੰਦੇ ਆ, ਰਾਮਲੀਲਾ ਨਾਲ ਚੱਲ ਰਹੀਆਂ ਤੇ ਵਧੀਆ ਤਰੀਕੇ ਨਾਲ ਮਨਾਉਣ ਤੇ ਸ਼ਾਂਤੀਪੂਰਨ ਮਨਾਉਣ। ਤੇ ਜੇ ਕੋਈ ਵੀ ਕਿਸੇ ਨੂੰ ਲੱਗਦਾ ਵੀ ਕੋਈ ਸ਼ਰਾਰਤੀ ਅਨਸਰ ਹੈ, ਤੇ ਹੁਣ ਸਾਰਿਆਂ ਨੂੰ ਪਤਾ ਜਿਹੜੀ ਸਾਡੀ ਹੈਲਪਲਾਈਨ ਹੈ ਇੱਕ ਇੱਕ ਦੋ ਤੇ ਕਾਲ ਕਰਨ, ਸਾਡੀ ਇਮੀਡੀਏਟਲੀ ਜਿਹੜੀ ਪੀਸੀਆਰ ਹੈ, ਸਾਡੇ ਆਫੀਸਰ ਚੌਵੀ ਘੰਟੇ ਹਾਜ਼ਰ ਨੇ ਲੋਕਾਂ ਦੀ ਡਿਊਟੀ ਲਈ ਤੇ ਵਧੀਆ ਤਰੀਕੇ ਨਾਲ ਤੇ ਸ਼ਾਂਤੀਮਈ ਤਰੀਕੇ ਨਾਲ ਕਰਨ।
ਸਰ, ਬਾਹਰੋਂ ਵੀ ਫੋਰਸ ਕੋਈ ਆਈ ਹੈ ਜਿਹੜਾ malerkotla 'ਚ?
ਹਾਂਜੀ, ਬਾਹਰੋਂ ਵੀ ਸਾਨੂੰ ਡੇਢ ਸੌ ਦੇ ਲਗਭਗ ਬੰਦਾ ਮਿਲਿਆ ਤਾਂ ਕਿ ਸਾਰਾ ਪੂਰਾ ਕਵਰ ਹੋ ਸਕੇ।
ਸਰ, ਟ੍ਰੈਫਿਕ ਸਮੱਸਿਆ ਵੀ ਜਿਵੇਂ ਆ- ਆਟੋ ਰਿਕਸ਼ੇ ਨੇ, ਇਹਨਾਂ ਵਾਸਤੇ ਕੋਈ ਵਨ ਵੇ ਕੋਈ ਇੱਦਾਂ ਦਾ ਕੋਈ ਕੀਤਾ ਦੁਬਾਰਾ ਕਰਕੇ?
ਇਹਦੇ ਵਾਸਤੇ ਜਿਹੜੀ ਬੜੀ ਪੁਰਾਣੀ ਸਮੱਸਿਆ ਚੱਲ ਰਹੀ ਹੈ, ਕਿਉਂਕਿ ਜਿਹੜੀਆਂ ਛੋਟੀ ਛੋਟੀਆਂ ਗਲੀਆਂ, ਕਈ ਵਾਰ ਕਾਫੀ ਬਾਜ਼ਾਰ ਦੇ ਵਿੱਚ ਗਲੀਆਂ ਉਹਦੇ ਵਿੱਚੋਂ ਆ ਜਾਂਦੇ ਆ, ਪਰ ਅਸੀਂ ਕੋਸ਼ਿਸ਼ ਕਰੀ ਜਾ ਰਹੇ ਹਾਂ ਡੇ ਬਾਏ ਡੇ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ।
ਸਰ, ਕੀ ਹੈ?
ਇਹਦੇ 'ਚ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ, ਜਿਵੇਂ ਤੁਸੀਂ ਦੇਖਿਆ ਮਾਨਯੋਗ ਡੀਜੀਪੀ ਸਾਹਿਬ ਵੀ ਅੰਮ੍ਰਿਤਸਰ ਵੀ ਮੀਟਿੰਗਸ ਕਰ ਰਹੇ ਹੈ ਤੇ ਜਲੰਧਰ ਵੀ, ਕਿਉਂਕਿ ਜਿਹੜਾ ਅੱਗੇ ਹੁਣ ਇਹ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ। ਇਹਦੇ ਵਿੱਚ ਜਿਵੇਂ ਦੁਸਹਿਰਾ ਹੈਗਾ, ਫਿਰ ਦੀਵਾਲੀ ਸੀਜ਼ਨ ਹੈ ਤੇ ਸਾਨੂੰ ਬਾਹਰੋਂ ਵੀ ਡੀਜੀ ਲਾਅ ਐਂਡ ਆਰਡਰ ਵੱਲੋਂ ਫੋਰਸ ਮਿਲੀ ਹੈ। ਤੇ ਇਹ 'ਚ ਇਹੀ ਹੁੰਦਾ ਮੇਨ ਵੀ ਫੋਰਸ ਦੀ ਪ੍ਰੈਜ਼ੈਂਸ ਹੋਵੇ, ਲੋਕਾਂ ਦਾ ਜਿਹੜੀ ਸੈਂਸ ਆਫ ਸਿਕਿਉਰਿਟੀ ਹੈ ਉਹ ਬੜੀ ਵੱਧਦੀ ਹੈ, ਕਿਉਂਕਿ ਲੋਕਾਂ ਨੇ ਹੁਣ ਅੱਗੇ ਬਾਜ਼ਾਰਾਂ ਦੇ ਵਿੱਚ ਆਪਣੀ ਖਰੀਦ ਫਰੋਖਤ ਕਰਨੀ ਹੈ, ਦੀਵਾਲੀ ਦੇ ਤਿਉਹਾਰ ਆਉਣੇ ਹੈ, ਤਾਂ ਕਿ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ।
ਕੀ ਇਹ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਇਹ ਜਿਹੜੇ ਸਾਡੇ ਤਿਉਹਾਰ ਹੈ, ਬੜੇ ਪੁਰਾਣੇ ਤਿਉਹਾਰ ਹੈ, ਬੜੇ ਲੋਕੀ ਜਿਵੇਂ ਹੁਣ ਵੀ ਦੇਖੋ ਨਰਾਤੇ ਖਤਮ ਹੋ ਰਹੇ ਹੈ ਤੇ ਅੱਗੇ ਦੁਸਹਿਰਾ ਸ਼ੁਰੂ ਹੋ ਰਿਹਾ ਤੇ ਇਹਦੇ ਵਿੱਚ ਲੋਕੀ ਬੜੀ ਸ਼ਰਧਾ ਨਾਲ ਮਨਾਉਂਦੇ ਆ, ਲੋਕੀ ਬੜੇ ਇਮੋਸ਼ਨਲ ਹੁੰਦੇ ਆ, ਰਾਮਲੀਲਾ ਨਾਲ ਚੱਲ ਰਹੀਆਂ ਤੇ ਵਧੀਆ ਤਰੀਕੇ ਨਾਲ ਮਨਾਉਣ ਤੇ ਸ਼ਾਂਤੀਪੂਰਨ ਮਨਾਉਣ। ਤੇ ਜੇ ਕੋਈ ਵੀ ਕਿਸੇ ਨੂੰ ਲੱਗਦਾ ਵੀ ਕੋਈ ਸ਼ਰਾਰਤੀ ਅਨਸਰ ਹੈ, ਤੇ ਹੁਣ ਸਾਰਿਆਂ ਨੂੰ ਪਤਾ ਜਿਹੜੀ ਸਾਡੀ ਹੈਲਪਲਾਈਨ ਹੈ ਇੱਕ ਇੱਕ ਦੋ ਤੇ ਕਾਲ ਕਰਨ, ਸਾਡੀ ਇਮੀਡੀਏਟਲੀ ਜਿਹੜੀ ਪੀਸੀਆਰ ਹੈ, ਸਾਡੇ ਆਫੀਸਰ ਚੌਵੀ ਘੰਟੇ ਹਾਜ਼ਰ ਨੇ ਲੋਕਾਂ ਦੀ ਡਿਊਟੀ ਲਈ ਤੇ ਵਧੀਆ ਤਰੀਕੇ ਨਾਲ ਤੇ ਸ਼ਾਂਤੀਮਈ ਤਰੀਕੇ ਨਾਲ ਕਰਨ।
ਸਰ, ਬਾਹਰੋਂ ਵੀ ਫੋਰਸ ਕੋਈ ਆਈ ਹੈ ਜਿਹੜਾ malerkotla 'ਚ?
ਹਾਂਜੀ, ਬਾਹਰੋਂ ਵੀ ਸਾਨੂੰ ਡੇਢ ਸੌ ਦੇ ਲਗਭਗ ਬੰਦਾ ਮਿਲਿਆ ਤਾਂ ਕਿ ਸਾਰਾ ਪੂਰਾ ਕਵਰ ਹੋ ਸਕੇ।
ਸਰ, ਟ੍ਰੈਫਿਕ ਸਮੱਸਿਆ ਵੀ ਜਿਵੇਂ ਆ- ਆਟੋ ਰਿਕਸ਼ੇ ਨੇ, ਇਹਨਾਂ ਵਾਸਤੇ ਕੋਈ ਵਨ ਵੇ ਕੋਈ ਇੱਦਾਂ ਦਾ ਕੋਈ ਕੀਤਾ ਦੁਬਾਰਾ ਕਰਕੇ?
ਇਹਦੇ ਵਾਸਤੇ ਜਿਹੜੀ ਬੜੀ ਪੁਰਾਣੀ ਸਮੱਸਿਆ ਚੱਲ ਰਹੀ ਹੈ, ਕਿਉਂਕਿ ਜਿਹੜੀਆਂ ਛੋਟੀ ਛੋਟੀਆਂ ਗਲੀਆਂ, ਕਈ ਵਾਰ ਕਾਫੀ ਬਾਜ਼ਾਰ ਦੇ ਵਿੱਚ ਗਲੀਆਂ ਉਹਦੇ ਵਿੱਚੋਂ ਆ ਜਾਂਦੇ ਆ, ਪਰ ਅਸੀਂ ਕੋਸ਼ਿਸ਼ ਕਰੀ ਜਾ ਰਹੇ ਹਾਂ ਡੇ ਬਾਏ ਡੇ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ।